ਇਸ ਕਸਬੇ 'ਚ, ਸ਼ਹਿਰ 'ਚ ਕੀ ਬੋਲਾਂ, ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਇੱਥੇ ਹੀ ਬਚਪਨ, ਇੱਥੇ ਹੀ ਵੱਡੇ ਹੋਏ, ਇੱਥੋਂ ਹੀ ਕਰੀਅਰ ਸ਼ੁਰੂ ਹੋਏ ਤੇ ਇੱਥੇ ਹੀ ਲੋਕਾਂ ਨੇ ਫੇਰ ਪਿਆਰ ਦਿੱਤਾ। ਅੱਜ sunam ਦੇ ਵਿੱਚ ਆ ਕੇ, ਜਦੋਂ ਮੈਂ 7ਵੀਂ 8ਵੀਂ ਚ ਪੜ੍ਹਦਾ ਸੀ ਤਾਂ ਮੇਰੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਜੀ, ਉਹ 31 ਜੁਲਾਈ ਨੂੰ ਉਧਰ ਰਾਤ ਨੂੰ ਪ੍ਰੋਗਰਾਮ ਹੁੰਦਾ ਸੀ ਧਰਮਸ਼ਾਲਾ 'ਚ, ਉਧਰ ਆਪਣੇ ਸ਼ਹੀਦ ਆਜ਼ਮ ਦੇ ਘਰ ਦੇ ਨੇੜੇ। ਕਦੇ ਕੁਲਦੀਪ ਮਾਣਕ, ਕਦੇ ਕੇਦੀਪ, ਕਦੇ ਸੁਰਿੰਦਰ ਛਿੰਦਾ, ਰਾਤ ਨੂੰ ਇੱਕ ਅਖਾੜਾ ਲੱਗਦਾ ਸੀ, ਪ੍ਰੋਗਰਾਮ ਹੁੰਦਾ ਸੀ। ਤਾਂ ਮੇਰੇ ਪਿਤਾ ਜੀ ਮੈਨੂੰ ਨਾਲ ਲੈ ਕੇ ਆਉਂਦੇ ਹੁੰਦੇ ਸੀ। ਮੈਂ 7ਵੀਂ 8ਵੀਂ ਚ ਪੜ੍ਹਦਾ ਸੀ, ਮੈਨੂੰ ਯਾਦ ਹੈ ਅਸੀਂ ਧਰਮਗੜ੍ਹੋਂ ਬੱਸ ਚੜ੍ਹਦੇ ਹੁੰਦੇ ਸੀ, ਕਮਲ ਬੱਸ ਬੁਢਲਾਡੇ ਤੋਂ ਜਾਂਦੀ ਹੈ sunam, ਧਰਮਗੜ੍ਹੋਂ ਚੜ੍ਹਦੇ ਹੁੰਦੇ ਸੀ। ਨਾਨਕੇ sunam ਨੇ ਮੇਰੇ, ਇੱਕ ਪੀਰਾਂ ਵਾਲੇ ਗੇਟ ਘਰ ਸੀਗਾ, ਨਾਨਾ ਨਾਨੀ ਇੱਥੇ ਰਹਿੰਦੇ ਸੀ। ਤਾਂ ਅਸੀਂ ਉੱਥੇ ਆ ਕੇ ਉਹ ਤੋਂ ਬਾਅਦ ਫਿਰ ਉਹ ਫੰਕਸ਼ਨ ਦੇਖ ਕੇ ਸ਼ਹੀਦਾਂ ਨੂੰ ਯਾਦ ਕਰਕੇ ਜਾਂਦੇ ਸੀ। ਸੋ ਸੋਚਿਆ ਨਹੀਂ ਸੀ ਕਦੇ ਕਿ ਜ਼ਿੰਦਗੀ ਇੱਕ ਐਸੇ ਮੋੜ ਤੇ ਲਿਆ ਕੇ ਖੜੀ ਕਰ ਦੂਗੀ ਕਿ ਅੱਜ ਸ਼ਹੀਦ ਆਜ਼ਮ ਨੂੰ ਬਤੌਰ ਮੁੱਖ ਮੰਤਰੀ ਸ਼ਰਧਾਂਜਲੀ ਦੇਵਾਂਗੇ। ਜਿਹੜੀਆਂ ਕੌਮਾਂ ਆਪਣੇ ਵਿਰਸਾ ਨਹੀਂ ਭੁੱਲਦੀਆਂ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ, ਬਾਕੀ ਕੌਮਾਂ ਖਤਮ ਹੋ ਜਾਂਦੀਆਂ। 22 ਸਾਲ ਸੀਨੇ 'ਚ ਅੱਗ ਬਾਲ ਕੇ ਰੱਖਣੀ ਬਹੁਤ ਵੱਡੀ ਗੱਲ ਹੈ ਜੀ, ਦੁਨੀਆ 'ਚ ਮਿਸਾਲ ਨਹੀਂ ਮਿਲਦੀ। ਮੈਂ ਐਗਜ਼ਾਮਪਲ ਦਿੰਨਾ ਇੱਕ, ਦੋ ਭਰਾਵਾਂ ਦੀ ਲੜਾਈ ਹੋ ਜਾਂਦੀ ਹੈ, ਬੜੀ ਲੜਾਈ ਇਸ ਪੱਧਰ ਤੇ ਹੋ ਜਾਂਦੀ ਹੈ ਕਿ ਪੰਚਾਇਤ ਤੋਂ ਵੀ ਨਹੀਂ ਨਿਬੜਦਾ, ਰਿਸ਼ਤੇਦਾਰਾਂ ਤੋਂ ਵੀ ਨਹੀਂ ਨਿਬੜਦਾ, ਇੱਥੋਂ ਤੱਕ ਹੋ ਜਾਂਦਾ ਭਾਈ ਤੁਸੀਂ ਆਪਦਾ ਅੱਡ ਹੋ ਜਾਓ। ਦੋ ਭਾਈ ਅੱਡ ਹੋ ਜਾਂਦੇ ਨੇ, ਕੰਧ ਕੱਢਣ ਲੱਗ ਜਾਂਦੇ ਆ ਵਿਚਾਲੇ ਘਰ ਦੇ, ਤਾਂ ਮਿਸਤਰੀ ਨੂੰ ਕਹਿੰਦੇ ਨੇ ਚਾਰ ਰਦੇ ਹੋਰ ਲਾ ਦੇ, ਸਾਨੂੰ ਇੱਕ ਦੂਜੇ ਨੂੰ ਅਸੀਂ ਤੁਰਦੇ ਨਾ ਦਿਖੀਏ। ਇੰਨੀ ਖਟਾਸ ਆ ਜਾਂਦੀ ਹੈ ਰਿਸ਼ਤਿਆਂ 'ਚ। ਪਰ ਸਾਲ ਕੁ ਬਾਅਦ, ਸਾਲ ਸਵਾ ਸਾਲ ਬਾਅਦ ਉਸ ਕੰਧ 'ਚੋਂ ਇੱਕ ਇੱਟ ਕੱਢ ਲੈਂਦੇ ਨੇ, ਚੱਲ ਕੌਲੀ ਦਾਲ ਦੀ ਇਧਰੋਂ ਉਧਰੋਂ ਲੈ ਲਿਆ ਕਰਾਂਗੇ। 2 ਕੁ ਸਾਲ ਬਾਅਦ ਉਸ ਕੰਧ ਦੇ ਵਿੱਚੋਂ ਢਾਹ ਕੇ ਚੋਂ ਗੇਟ ਬਣਾ ਲੈਂਦੇ ਨੇ ਵੀ ਚੱਲ ਆਉਣ ਜਾਣ ਬਣਿਆ ਰਵੇ। ਮਤਲਬ ਜਿਹੜੀ ਉਦੋਂ ਲੜਾਈ ਦੀ ਜਿਹੜੀ ਜਦੋਂ ਕੋਈ ਕਿਸੇ ਦੀ ਹੁੰਦੀ ਹੈ, ਉਹਦੀ ਅੱਗ ਠੰਡੀ ਪੈ ਜਾਂਦੀ ਹੈ, ਸਮਝੌਤੇ ਹੋ ਜਾਂਦੇ ਨੇ। ਪਰ ਸੋਚ ਕੇ ਦੇਖੋ, ਇੱਕ ਬੰਦਾ 22 ਸਾਲ ਅੱਗ ਬਾਲੀ ਬੈਠਾ ਰਿਹਾ ਇੱਥੇ, 22 ਸਾਲ।
ਤੇ ਜਾ ਕੇ ਮੈਂ ਗਿਆ ਹੋਇਆ ਉੱਥੇ, ਜਦੋਂ ਮੈਂ ਸ਼ੋਅ ਸ਼ੂ ਕਰਨ ਜਾਂਦਾ ਸੀ, ਆਮ ਤੌਰ ਤੇ ਲੰਡਨ ਜਦੋਂ ਸ਼ੋਅ ਕਰਨ ਜਾਂਦੇ ਸੀ ਤਾਂ ਬਾਕੀ ਤਾਂ ਜਿਹੜੇ ਨਾਲ ਦੇ ਕਲਾਕਾਰ ਜਾਂ ਸਾਥੀ ਹੁੰਦੇ ਸੀ, ਉਹ ਤਾਂ ਕਿਤੇ ਵਿਕਟੋਰੀਆ ਪੈਲੇਸ ਜਾਂ ਕਿਤੇ ਹੋਰ ਘੁੰਮਣ ਚਲੇ ਜਾਂਦੇ ਸੀ। ਮੈਂ ਕਹਿੰਦਾ ਹੁੰਦਾ ਸੀ ਪ੍ਰਮੋਟਰ ਨੂੰ ਜਿਹੜਾ ਕਿ ਮੈਨੂੰ ਕੈਂਗਸਟਨ ਹਾਲ ਲੈ ਜਾਓ, ਮੈਨੂੰ ਦਿਖਾ ਦਿਓ ਕਿੱਥੇ ਸਾਡੇ ਯੋਧੇ ਨੇ ਬਦਲਾ ਲਿਆ ਸੀ। ਕੈਂਗਸਟਨ ਹਾਲ ਮੈਂ ਗਿਆ ਹੋਇਆ, ਉਹਨਾਂ ਪੌੜੀਆਂ ਦੇ ਉੱਤੋਂ ਦੀ ਮੈਂ ਪੌੜੀਆਂ ਚੜ੍ਹ ਕੇ ਗਿਆ ਹੋਇਆ, ਜਿਨ੍ਹਾਂ ਪੌੜੀਆਂ ਤੋਂ ਪੌੜੀਆਂ ਚੜ੍ਹ ਕੇ ਸ਼ਹੀਦ ਊਧਮ ਸਿੰਘ ਜੀ ਗਏ ਹੋਏ ਸੀ ਉੱਥੇ ਅੰਦਰ ਕੈਂਗਸਟਨ ਹਾਲ। ਮੈਨੂੰ ਲੱਗਦਾ ਅੱਜ ਦੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੋਣਾ ਕੈਂਗਸਟਨ ਹਾਲ ਕੀ ਹੁੰਦਾ। ਉੱਪਰੋਂ ਗੋਲੀ ਮਾਰ ਕੇ ਇਹ ਕਹਿਣਾ ਕਿ ਮੇਰਾ ਕੰਮ ਹੋ ਗਿਆ, ਮੈਨੂੰ ਗ੍ਰਿਫਤਾਰ ਕਰ ਲਓ। ਭੱਜਿਆ ਨਹੀਂ, ਲੁਕਣ ਛਿਪਣ ਦੀ ਕੋਸ਼ਿਸ਼ ਨਹੀਂ ਕੀਤੀ, ਕਹਿੰਦਾ ਕੰਮ ਹੋ ਗਿਆ ਜੀ, ਬਸ। ਸੋ ਵੀਰੋ, ਇਹ ਮਿਸਾਲਾਂ ਕਿਤੇ ਦੁਨੀਆ 'ਚ ਬਹੁਤ ਘੱਟ ਮਿਲਦੀਆਂ ਨੇ। ਆਪਾਂ ਕਿਸਮਤ ਵਾਲੇ ਹਾਂ ਕਿ ਆਪਾਂ ਇਸ ਧਰਤੀ ਦਾ ਪਾਣੀ ਪੀਂਦੇ ਹਾਂ ਜਿੱਥੇ ਸ਼ਹੀਦ ਊਧਮ ਸਿੰਘ ਜੀ ਪੈਦਾ ਹੋਏ ਸੀ। ਇੱਥੇ ਕਾਲਜਾਂ 'ਚ ਪੜ੍ਹੇ ਹੋਏ ਆ ਇੱਥੋਂ ਦੇ। ਅੱਜ ਆ ਨਾਲ ਹੀ ਭਰੂਰ ਵਾਲਾ ਫਾਟਕ ਹੈ ਜਿੱਥੇ ਉਹਨਾਂ ਦੇ ਪਿਤਾ ਜੀ ਗੇਟਮੈਨ ਦੇ ਤੌਰ ਤੇ ਨੌਕਰੀ ਕਰਦੇ ਸੀ। ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਮੈਂ ਪੜ੍ਹਦਾ ਰਹਿਣਾ, ਮੈਂ ਸ਼ਹੀਦਾਂ ਬਾਰੇ ਬਹੁਤ ਪੜ੍ਹਦਾ ਰਹਿਣਾ। ਅੱਜ ਕੱਲ੍ਹ ਤਾਂ ਖੈਰ ਫਿਲਮਾਂ ਵੀ ਬਣ ਜਾਂਦੀਆਂ, ਫਿਲਮ ਵੀ ਆਈ ਹੈ, ਬੜੀ ਕਾਮਯਾਬ ਰਹੀ ਉਹ, ਜਿਹੜੀ ਵਿੱਕੀ ਕੌਸ਼ਲ ਜਿਹੜਾ ਮੁੰਡਾ, ਉਹਨੇ ਊਧਮ ਸਿੰਘ ਦਾ ਰੋਲ ਨਿਭਾਇਆ। ਕਿਆ ਮਤਲਬ ਕਹਾਣੀ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ। ਸੋ ਜ਼ਰੂਰ ਤੁਸੀਂ, ਤੁਹਾਡਾ ਅੱਜ ਇੱਥੇ ਆਉਣਾ ਉਹਨਾਂ ਦੀ ਆਤਮਾ ਨੂੰ ਸਕੂਨ ਦੇਊਗਾ ਕਿ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਨੂੰ ਯਾਦ ਰੱਖਿਆ ਹੋਇਆ ਹੈ, ਸਾਡੇ ਦਿਨ ਮਨਾਉਂਦੇ ਨੇ, ਸਾਨੂੰ ਯਾਦ ਕਰਦੇ ਨੇ। ਤੁਹਾਡਾ ਇੱਥੇ ਆਉਣਾ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ। ਤੁਹਾਡਾ ਇੱਥੇ ਆਉਣਾ ਅੱਜ ਊਧਮ ਸਿੰਘ ਹੋਰਾਂ ਦੀ, ਭਗਤ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਆਤਮਾ ਨੂੰ ਸਕੂਨ ਦੇਣਾ ਹੈ ਤੁਹਾਡਾ ਇੱਥੇ ਆਉਣਾ।